ਗੁਰੂ ਕੀ ਹਾਜ਼ਰੀ ਵਿੱਚ ਜੁੜ ਬੈਠੀ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦੀਵਾਨ ਅੰਦਰ ਚੌਧਰੀ ਨੱਥੇ ਦੀ ਬਹਾਦਰੀ ਦਾ ਜ਼ਿਕਰ ਗੁਰੂ ਕੀ ਸੰਗਤ ਦੀ ਹਾਜ਼ਰੀ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਕਹਾਣੀ ਉਸ ਵੇਲੇ ਦੀ ਹੈ ਜਦੋਂ ਹਰਮੰਦਰ ਸਾਹਿਬ ਬੈਠਾ ਚੌਧਰੀ ਮੱਸਾ ਬੇਰਹਿਮੀ ਦੀ ਨਾਚ ਨੱਚ ਰਿਹਾ ਸੀ। ਗੁਰੂ ਕੇ ਸਿੰਘਾਂ ਨੂੰ ਪਤਾ ਲੱਗਾ, ਦੋ ਸਿੰਘ ਬੀਕਾਨੇਰ ਤੋਂ ਚੜ੍ਹ ਕੇ ਆਏ। ਹਰਮੰਦਰ ਸਾਹਿਬ ਉਹਨਾਂ ਨੇ ਪ੍ਰਵੇਸ਼ ਕੀਤਾ। ਜਦੋਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਹਾਜ਼ਰ ਹੋਣ ਲੱਗੇ, ਉਹਨਾਂ ਨੇ ਵੇਖਿਆ ਵੇਸਵਾ ਨੱਚ ਰਹੀ ਸੀ, ਸ਼ਰਾਬ ਦੇ ਦੌਰ ਚੱਲ ਰਹੇ ਸਨ। ਸਿੰਘਾਂ ਦੀਆਂ ਅੱਖਾਂ ਲਾਲ ਹੋ ਗਈਆਂ। ਉਹਨਾਂ ਨੇ ਆਪਣੇ ਅਕਲ ਦੇ ਢੰਗ ਨਾਲ ਚੌਧਰੀ ਮੱਸੇ ਦਾ ਸਿਰ ਵੱਢਿਆ ਤੇ ਨੇਜੇ ਤੇ ਟੰਗ ਲਿਆ। ਚਾਰੇ ਪਾਸੇ ਹਫੜਾ ਦਫੜੀ ਮੱਚ ਗਈ। ਰੋਜ਼ ਦੀ ਤਰ੍ਹਾਂ ਚੌਧਰੀ ਮੱਸੇ ਦੀ ਘਰ ਵਾਲੀ ਆਪਣੇ ਘਰ ਵਾਲੇ ਨੂੰ ਰੋਟੀ ਦੇਣ ਆ ਰਹੀ ਸੀ। ਪਹਿਰੇ ਵਾਲੇ ਨੇ ਰਾਹ ਰੋਕ ਕੇ ਆਖਿਆ, "ਬੇਗਮ ਸਾਹਿਬਾ, ਅੱਜ ਨਾ ਜਾਓ।" ਬੇਗਮ ਨੇ ਆਖਿਆ, "ਕਿਉਂ?" ਇਹਨੇ ਆਖਿਆ, "ਦੋ ਸਿੰਘ ਆਏ ਸਨ, ਉਹਨਾਂ ਨੇ ਚੌਧਰੀ ਮੱਸੇ ਦਾ ਸਿਰ ਲਾਹ ਲਿਆ।" ਬੇਗਮ ਦੀਆਂ ਚੀਕਾਂ ਨਿਕਲ ਗਈਆਂ। ਰੋਟੀਆਂ ਵਾਲਾ ਥਾਲ ਜ਼ਮੀਨ ਤੇ ਡਿੱਗ ਪਿਆ। ਇਹ ਦਰਬਾਰ ਸਾਹਿਬ ਪਹੁੰਚੀ, ਚੌਧਰੀ ਮੱਸੇ ਦਾ ਧੜ ਪਿਆ ਸੀ। ਬੇਗਮ ਨੇ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੱਤਾ। ਗੱਟੇ ਤੇ ਰਖਾਈ ਚੌਧਰੀ ਮੱਸੇ ਦੀ ਲਾਸ਼ ਉਹਦੇ ਭਰਾਵਾਂ ਨੂੰ ਲੈ ਗਏ। ਬੇਗਮ ਸੂਬਾ ਖਾਂ ਬਹਾਦਰ ਜ਼ਕਰੀਆ ਖਾਨ ਨੂੰ ਚੌਧਰੀ ਮੱਸੇ ਦੇ ਕਤਲ ਦਾ ਬਦਲਾ ਲੈਣ ਲਈ ਕਿਵੇਂ ਆਖ ਰਹੀ ਹੈ, ਉਸ ਨੂੰ ਸਾਡਾ ਕਵੀਸ਼ਰ ਜਥਾ ਇਉਂ ਬਿਆਨ ਕਰਨ ਜਾ ਰਿਹਾ ਹੈ ਜੀ।
ਨੱਥ ਸੁਹਾਗ ਵਾਲੀ ਲਾਹ ਕੇ, ਮਾਰੀ ਪੈਰਾਂ 'ਚ ਵਗਾ ਕੇ, ਰੋਈ ਵਾਸਤਾ ਮੈਂ ਪਾ ਕੇ, ਸੀ ਸੁਹਾਗ 'ਚ ਮਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਏਡੇ ਸੂਰਮੇ ਨਿਹੰਗ, ਉਹਨਾਂ ਕੀਤੇ ਕਈ ਜੰਗ, ਜਦੋਂ ਪੀ ਲੈਂਦੇ ਭੰਗ, ਖਾਂਦੇ ਖੌਫ ਨਾ ਰਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਨੱਥ ਸੁਹਾਗ ਵਾਲੀ ਲਾਹ ਕੇ, ਮਾਰੀ ਪੈਰਾਂ 'ਚ ਵਗਾ ਕੇ, ਰੋਈ ਵਾਸਤਾ ਮੈਂ ਪਾ ਕੇ, ਸੀ ਸੁਹਾਗ 'ਚ ਮਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਓ ਏਡੇ ਸੂਰਮੇ ਨਿਹੰਗ, ਉਹਨਾਂ ਕੀਤੇ ਕਈ ਜੰਗ, ਜਦੋਂ ਪੀ ਲੈਂਦੇ ਭੰਗ, ਖਾਂਦੇ ਖੌਫ ਨਾ ਰਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਮੈਂ ਤਾਂ ਜਦੋਂ ਘਰੋਂ ਆਈ, ਉਦੋਂ ਪੈਂਦੀ ਸੀ ਦੁਹਾਈ, ਮੈਂ ਤਾਂ ਰੋਈ ਕੁਰਲਾਈ, ਦੰਦ ਪੀਂਹਦੀ ਰਹੀ ਬੱਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ ਪਤੀ।
ਓ ਸਿੰਘ ਮੰਦਰਾਂ 'ਚ ਆਉਣਾ, ਤੁਸੀਂ ਲੱਗ ਪਏ ਹਟਾਉਣਾ, ਮੇਰਾ ਕਰ ਗਏ ਨੌਣ, ਸਿੰਘ ਦਸੀ ਤੇ ਗਤੀ। ਖਾਨ ਜੀ ਸਿੰਘਾਂ ਨੇ ਮੇਰਾ ਮਾਰਤਾ।